ਡੇਰਾਬੱਸੀ ਦੇ ਇੱਕ ਪੀਜੀ ਵਿੱਚ ਛਿਪੇ ਗੈਂਗਸਟਰ ਨੂੰ ਪੁਲਿਸ ਨੇ ਮੁੱਠਭੇੜ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। 18 ਮਈ ਨੂੰ ਰਾਜਸਥਾਨ ਦੇ ਹਨੂਮਾਨਗੜ੍ਹ ਡਿਸਟ੍ਰਿਕਟ ਵਿੱਚ ਦਿਨ ਢਲਦੇ ਇੱਕ ਨੌਜਵਾਨ ਦੀ ਹੱਤਿਆ ਵਿੱਚ ਸ਼ਾਮਿਲ ਸੀ। ਡੇਰਾਬੱਸੀ ਦੇ ਗੁਲਾਬਗੜ੍ਹ ਵਿੱਚ ਪੁਲਿਸ ਨੇ ਮੁੱਠਭੇੜ ਤੋਂ ਬਾਅਦ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕਬਜ਼ੇ ਤੋਂ 32 ਬੋਰ ਦੀ ਰਿਵਾਲਵਰ ਵੀ ਬਰਾਮਦ ਕੀਤੀ ਹੈ। ਉਹ 18 ਮਈ ਨੂੰ ਰਾਜਸਥਾਨ ਦੇ ਹਨੂਮਾਨਗੜ੍ਹ ਡਿਸਟ੍ਰਿਕਟ ਵਿੱਚ ਦਿਨ ਢਲਦੇ ਇੱਕ ਨੌਜਵਾਨ ਦੀ ਹੱਤਿਆ ਵਿੱਚ ਸ਼ਾਮਿਲ ਸੀ ਤੇ ਹੱਤਿਆ ਤੋਂ ਬਾਅਦ ਉਹ ਹਰਿਆਣਾ ਨਿਵਾਸੀ ਆਪਣੇ ਦੋਸਤ ਪੰਕਜ ਦੇ ਨਾਲ ਗੁਲਾਬਗੜ੍ਹ ਰੋਡ ਤੇ ਇੱਕ ਪੀਜੀ ਵਿੱਚ ਲੁਕਿਆ ਹੋਇਆ ਸੀ। ਪੁਲਿਸ ਟੀਮ ਨੇ ਜਦੋਂ ਛਾਪਾ ਮਾਰਿਆ ਤਾਂ 24 ਸਾਲ ਦਾ ਸੁਮਿਤ ਬਿਸ਼ਨੋਈ ਨੇ ਪੀਜੀ ਦੇ ਜਾਲੀਦਾਰ ਦਰਵਾਜ਼ੇ ਤੋਂ ਪੁਲਿਸ ਤੇ ਗੋਲੀ ਚਲਾ ਦਿੱਤੀ, ਪਰ ਪੁਲਿਸ ਟੀਮ ਬਚ ਕੇ ਨਿਕਲ ਗਈ। ਜਵਾਬੀ ਗੋਲੀਬਾਰੀ ਵਿੱਚ ਸੁਮਿਤ ਬਿਸ਼ਨੋਈ ਦੇ ਬਾਏਂ ਪੈਰ ਵਿੱਚ ਘੁੱਟਣੇ ਥੱਲੇ ਗੋਲੀ ਲੱਗ ਗਈ। ਉਸ ਨੂੰ ਘਾਇਲ ਹਾਲਤ ਵਿੱਚ ਡੇਰਾਬੱਸੀ ਸਿਵਲ ਹਸਪਤਾਲ ਲਿਜਾਇਆ ਗਿਆ। ਉਸ ਦਾ ਸਾਥੀ ਪੰਕਜ ਵੀ ਘੇਰੇ 'ਚ ਆ ਚੁੱਕਾ ਹੈ। ਮੌਕੇ ਤੋਂ ਇੱਕ 32 ਬੋਰ ਦੀ ਰਿਵਾਲਵਰ ਬਰਾਮਦ ਕੀਤੀ ਗਈ ਹੈ। ਸੁਮਿਤ ਬਿਸ਼ਨੋਈ ਤੋਂ ਇਲਾਵਾ ਪੁਲਿਸ ਪੰਕਜ ਦੀ ਅਪਰਾਧੀ ਦੁਨੀਆ ਵਿੱਚ ਭੂਮਿਕਾ ਦੀ ਵੀ ਜਾਂਚ ਕਰ ਰਹੀ ਹੈ। ਉਸ ਦੇ ਪਹਿਚਾਣ ਪੱਤਰ ਦੇ ਆਧਾਰ ਤੇ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਉਹ ਪੀਜੀ ਵਿੱਚ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ।
ਉਹ ਭਾਜੀ ਫੇਸ ਪਿੱਛੇ ਰੱਖੋ ਆਪਣਾ ਯਾਰ।
ਸਾਡੀ ਡੇਰਾਬੱਸੀ ਸਾਡੇ ਡੀਐਸਪੀ ਸ਼੍ਰੀ ਵਿਕਰਮ ਐਸਐਚਓ ਸਾਡੇ ਡੇਰਾਬੱਸੀ ਸੁਮਿਤ ਮੌੜ ਹੈ।
ਭਾਜੀ, ਸਿਰ ਪਿੱਛੇ ਰੱਖੋ ਆਪਣਾ।
ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ। ਇਸ ਇਨਫੋਰਮੇਸ਼ਨ ਤੇ DSP Vikram Brar, SHO Derabassi inspector Sumit Maur, AGTF ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ, ਉਹਨੇ ਮਾਰ ਦੇਣ ਦੀ ਨੀਅਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ।
ਥੋੜਾ ਮਾਈਕ ਨੀਚੇ ਰੱਖ ਲਓ।
ਇਹ ਬੇਸਿਕਲੀ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ। ਉੱਥੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, 35 ਸਾਲ ਦੇ ਉਮਰ ਦਾ ਲੜਕਾ ਸੀਗਾ, ਉਹਦੀ ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ, ਉੱਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ, ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਫਾਇਰ ਆਰਮ ਯੂਜ਼ ਕੀਤਾ ਇਹਨੇ। ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਇਆ ਤੇ ਅਸੀਂ ਇਹਨੂੰ ਹੁਣ ਨਾਲ ਦੀ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ।
ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ, ਕ੍ਰੋਸ ਫਾਇਰ ਉਹਨੇ ਕਿੰਨੇ ਕੀਤੇ ਸੀ, ਕਿੰਨੇ ਕੀਤੇ ਪੁਲਿਸ ਵੱਲੋਂ?
ਜੱਗੀ ਲਾਈਵ ਚੱਲ ਰਿਹਾ ਆਪਣਾ।
ਇੱਕ
ਜਿਹੜੀ ਬਾਕੀ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ। ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ, ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਸਾਡੀ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ, ਬਟ ਉਸ ਤੋਂ ਬਾਅਦ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਇੰਜਰਡ ਹੋਇਆ। ਬਾਕੀ ਜਿਹੜਾ ਐਗਜ਼ੈਕਟ ਫਾਇਰਿੰਗ ਹੈ ਜਿਹੜੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਐਗਜ਼ਾਮਿਨ ਕਰਕੇ ਅਸੀਂ
ਸਰ, ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ, ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਰਿਕਵਰ ਕੀ ਕੀ ਹੋਇਆ?
ਦੇਖੋ, ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਬੋਰ ਦਾ ਪਿਸਟਲ, ਚਾਰ ਜਿਹੜੇ ਕਾਰਟ੍ਰਿਜ ਰਿਕਵਰ ਹੋਏ ਆ। ਉਸ ਤੋਂ ਬਿਨਾਂ ਜਿਹੜੀ ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਪਿਛਲੇ 10-15 ਦਿਨ ਤੋਂ ਇੱਥੇ ਲੁਕਿਆ ਹੋਇਆ ਸੀ। ਇਹ 18 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨੂੰਮਾਨਗੜ੍ਹ ਜ਼ਿਲ੍ਹੇ 'ਚ ਕੀਤੀ, ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ। ਉਸ ਤੋਂ ਬਾਅਦ ਕਿੱਥੇ ਕਿੱਥੇ ਗਏ ਆ ਇਹ ਸਾਰੀ ਅਸੀਂ ਇਨਵੈਸਟੀਗੇਟ ਹੁਣ ਥੋਰਲੀ ਕਰਾਂਗੇ।
ਸਰ, ਇੱਥੇ ਕੋਈ ਆਈਡੀ ਪ੍ਰੂਫ ਇਹਨੇ ਆਪਣਾ ਓਰੀਜਨਲ ਦਿੱਤਾ ਸੀ, ਕਿਵੇਂ?
ਭਾਜੀ, ਮੋਬਾਈਲ ਨੀਚੇ। ਦੇਖੋ, ਅਸੀਂ ਇਹ ਇਸ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਪੀਜੀ ਆ, ਇਹਨਾਂ ਨੂੰ ਸਾਰਿਆਂ ਨੂੰ ਐਗਜ਼ਾਮਿਨ ਕਰਾਂਗੇ। ਸਾਡੇ ਐਸਐਚਓ ਸਾਹਿਬ ਵੀ ਇੱਥੇ ਨੇ। ਜੇ ਕੋਈ ਇਹਨਾਂ ਨੇ ਆਪਣੇ ਰੂਲ ਰੈਗੂਲੇਸ਼ਨਸ ਦੀ ਡੀਸੀ ਸਾਹਿਬ ਦੇ ਆਰਡਰਾਂ ਦੀ ਵਾਇਲੇਸ਼ਨ, ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ।
ਨਹੀਂ, ਮੇਰਾ ਸਵਾਲ ਇਹ ਹੈ ਕਿ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵਾ ਸੀ ਓਰੀਜਨਲ?
ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ।
ਸਰ, ਇਹ ਇਕੱਲਾ ਹੀ ਸੀਗਾ?
ਇਹਦੇ ਨਾਲ ਇੱਕ ਲੜਕਾ ਹੋਰ ਸੀਗਾ, ਉਹਦਾ ਨਾਮ ਪੰਕਜ ਮਲਿਕ ਹੈ।
ਹੂੰ।
ਉਹ ਵੀ ਅਸੀਂ ਇਹਦੇ ਨਾਲ ਹੀ ਰਾਉਂਡ ਅਪ ਕੀਤਾ ਹੈ। ਹਰਿਆਣੇ ਦਾ ਰਹਿਣ।
ਉਹਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰ?
ਅਸੀਂ ਉਹ ਸਾਰਾ ਹੁਣ ਇਨਵੈਸਟੀਗੇਟ ਕਰਾਂਗੇ। ਉਹਨੂੰ ਵੀ ਅਸੀਂ,
ਉਸ ਨੂੰ ਲੈ ਕਰ ਲਿਆ ਡਿਟੇਨ ਸਰ?
ਸਰ, ਉਹਦੇ ਉਹਦੇ ਤੋਂ ਵੀ ਕੁਝ ਬਰਾਮਦ ਹੋਇਆ ਸਰ?
ਹਾਂਜੀ, ਉਹਨੂੰ ਵੀ ਡਿਟੇਨ ਕਰ ਨਹੀਂ, ਉਹ ਅਸੀਂ ਹੁਣ ਪੂਰੀ ਸਰਚ ਕਰਾਵਾਂਗੇ। ਸਾਡੀ ਫੋਰੈਂਸਿਕ ਟੀਮ ਵੀ ਆ ਰਹੀ।
ਤੇ ਸਰ, ਇੱਕ ਮਾਮਲਾ ਤੁਸੀਂ ਦੱਸਿਆ ਜਿਹੜਾ ਇਹਨੇ ਅੰਜਾਮ ਦਿੱਤਾ ਵਾ, ਇਸ ਤੋਂ ਇਲਾਵਾ ਵੀ ਇਹਦੀ ਕੋਈ ਹਿਸਟਰੀ ਹੈਗੀ ਹੈ?
ਉਹ ਸਾਰੀ ਅਸੀਂ ਹਨੂੰਮਾਨਗੜ੍ਹ ਡਿਸਟ੍ਰਿਕਟ ਦੇ ਵਿੱਚ ਟਾਈ ਅਪ ਕਰਕੇ ਹਰਿਆਣਾ,
ਸਰ,
ਤੇ ਇਹ ਕਿਹੜੇ ਗਰੋਹ
ਰਾਜਸਥਾਨ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਰੱਖਦਾ ਸੀਗਾ?
ਨਾਲ?
ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ 18 ਤਰੀਕ ਨੂੰ ਇਹਨਾਂ ਨੇ ਕ੍ਰਾਈਮ ਕੀਤਾ ਸੀ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਹੈ। ਲਾਰੈਂਸ ਬਿਸ਼ਨੋਈ ਗੈਂਗ ਦੇ ਮਤਲਬ ਡਾਇਰੈਕਸ਼ਨ ਤੇ ਇਹਨਾਂ ਨੇ ਜਿਹੜਾ ਇਹ ਮਰਡਰ ਉੱਥੇ ਅੰਜਾਮ ਦਿੱਤਾ ਸੀ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਇੱਥੇ ਲੁਕੇ ਹੋਏ ਸੀ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਹੋਏ, ਜਿੰਦਾ ਕਾਰਤੂਸ ਵੀ ਰਿਕਵਰ ਹੋਏ।
ਉਹ ਮਾਈਕ ਆ ਰਿਹਾ, ਮਾਈਕ ਆ ਰਿਹਾ, ਕਿਹਦਾ ਇਹ?
ਦੇਖੋ, ਹਲੇ ਅਸੀਂ ਹੁਣੇ ਥੋੜੀ ਦੇਰ ਪਹਿਲਾਂ ਹੀ ਇਹ ਇਨਸੀਡੈਂਟ ਹੋਇਆ। ਇਸ ਤੋਂ ਬਾਅਦ ਅਸੀਂ ਹੁਣ ਇਹਨੂੰ ਮੁੱਢਲੀ ਸਹਾਇਤਾ ਲਈ ਸਿਵਲ ਹਸਪੀਟਲ ਭੇਜਿਆ। ਉਸ ਤੋਂ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਪੂਰਾ ਥੋਰਲੀ ਇਨਵੈਸਟੀਗੇਟ ਕਰਾਂਗੇ।
ਸਰ, ਇਹ ਜਿਹੜਾ ਇੱਥੇ ਲੁਕਿਆ, ਇੱਥੇ ਕੋਈ ਲੋਕਲ ਲਿੰਕ ਵੀ ਹੈ ਜਿਹਨੇ ਇੱਥੇ ਲੁਕੋਇਆ ਹੋਵੇ, ਮਦਦ ਕੀਤੀ ਹੋਵੇ?
ਨਹੀਂ, ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ, ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ।
ਪੰਕਜ।
ਅਸੀਂ ਇਹ ਪੰਕਜ ਹੈ, ਉਹਦਾ ਪੰਕਜ ਮਲਿਕ ਨਾਮ ਹੈ।
ਹੂੰ ਹੂੰ।
ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ, ਇਹ ਪੀਜੀ ਦੇ ਵਿੱਚ ਕਿਉਂ ਆਏ, ਕਿਹਨੇ ਇਹਨੂੰ ਕਮਰਾ ਦਵਾਇਆ, ਕਿਹਨੇ ਠਾਰ ਦਵਾਈ।
ਸਰ, ਇਹਦਾ ਪਤਾ ਲੱਗਾ ਹਰਿਆਣਾ ਕਿਹੜੇ ਜ਼ਿਲ੍ਹੇ ਤੋਂ ਹੈ ਇਹ ਲੜਕਾ, ਕਿਹੜੇ ਸ਼ਹਿਰ ਦਾ?
ਜਿਹੜਾ ਇਹ ਅਕਿਊਜ਼ਡ ਹੈ, ਇਹ ਹਨੂੰਮਾਨਗੜ੍ਹ ਡਿਸਟ੍ਰਿਕਟ ਦਾ ਰਹਿਣ ਵਾਲਾ। ਜਿਹੜਾ
ਨਹੀਂ, ਦੂਜਾ, ਹਾਂਜੀ।
ਹਰਿਆਣੇ ਵਾਲਾ।
ਦੂਸਰਾ ਸੋਨੀਪਤ ਜ਼ਿਲ੍ਹੇ ਦਾ ਰਹਿਣ ਵਾਲਾ ਹਰਿਆਣਾ ਦਾ।
ਨਹੀਂ ਸਰ, ਇਹ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਆਇਆ, ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ 'ਚ ਕਿਤੇ ਜਾਂ?
ਇਹਦੇ ਬਾਰੇ ਅਸੀਂ ਇਨਵੈਸਟੀਗੇਟ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਸਰ, ਇਹ ਕਿਹੜੇ ਵਹੀਕਲ ਤੇ ਇੱਥੇ ਪਹੁੰਚੇ? ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ?
ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹੈ।
ਠੀਕ ਹੈ, thank you.
ਬਿਲਕੁਲ ਠੀਕ ਠੀਕ।
ਠੀਕ ਹੈ ਸਰ, thank you.
ਤਾਂ ਬਿਲਕੁਲ SP ਜਿਹੜੇ ਨੇ।